ਆ ਜਾ ਨੇੜੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੀਆਂ ਸਾਰੀ ਮਨੁੱਖਤਾ ਨੂੰ, ਸਾਰੇ ਸੰਸਾਰ ਭਰ ਦੇ ਸੰਗਤ ਨੂੰ ਵਧਾਈਆਂ ਜੀ। ਤੇ ਜਿਹੜਾ ਰਾਸ਼ਨ ਪ੍ਰੋਗਰਾਮ ਆਪਾਂ ਹਰ ਮਹੀਨੇ ਦੀ 16 ਤਰੀਕ ਨੂੰ ਕਰਦੇ ਹਾਂ ਜੀ, ਅੱਜ ਠੰਡ ਕਰਕੇ, ਧੁੰਦ ਕਰਕੇ ਇੱਥੇ ਰਸ਼ ਨਹੀਂ ਕਰ ਰਹੇ, ਕਿਉਂਕਿ ਸਾਡਾ ਮਨ ਆ ਵੀ ਬਜ਼ੁਰਗ ਜਿਹੜੀਆਂ ਮਾਈਆਂ ਟਾਈਮ ਨਾਲ ਘਰੇ ਚਲੇ ਜਾਣ। ਤੇ ਇਸ ਕਰਕੇ ਮੈਂ ਜੋ ਉਹਨੂੰ ਕੈਮਰਾਮੈਨ ਕਹੂੰਗਾ ਮਾੜਾ ਜਿਹਾ ਰਾਸ਼ਨ ਤੇ ਲਵਾ ਦੇ, ਮਾੜਾ ਜਿਹਾ ਦਿਖਾ ਦੇ। ਤੇ ਇਹ ਵੱਡੇ ਵੀਰ ਬਾਈ ਜਸਵਿੰਦਰ ਸਿੰਘ ਖਾਨਪੁਰ ਹੋਣੀ, ਬਾਈ ਕੁਲਵਰਨ ਹੋਣੀ ਸਿਆਟਲ, ਤੇ ਬਾਈ ਗੁਰਮੇਲ ਸਿੰਘ ਹੋਣੀ ਸਕਾਟਲੈਂਡ ਵਾਲੇ ਜੀ, ਤੇ ਅੰਮ੍ਰਿਤਪਾਲ ਕੌਰ ਜੰਮੂ, ਤੇ ਜਿੰਨੇ ਵੀ ਸਾਡੇ NRI ਭੈਣ ਭਰਾ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਬੜਾ ਧੰਨਵਾਦ ਆ, ਕਿਉਂਕਿ ਉਹ ਪੰਜਾਬ ਦਾ ਦਰਦ ਰੱਖਦੇ ਆ। ਤੇ ਅਸੀਂ ਇਹ ਜਿਹੜਾ ਰਾਸ਼ਨ ਪ੍ਰੋਗਰਾਮ ਆ, ਜਿੰਨੇ ਵੀ ਕੋਈ ਗ੍ਰੰਥੀ ਸਿੰਘ, ਕੋਈ ਬੀਬੀਆਂ ਜਿਹੜੀਆਂ ਵਿਧਵਾ ਵਾ, ਜਿਨ੍ਹਾਂ ਦੇ ਬੱਚੇ ਕੋਈ ਕਿਸੇ ਬਿਮਾਰੀ ਨਾਲ ਚਲੇ ਗਏ, ਤਾਂ ਉਹਨਾਂ ਪਰਿਵਾਰਾਂ ਦੇ ਲਈ ਇਹ ਸ਼ੁਰੂ ਕੀਤਾ ਜੀ। ਤੇ ਜਸਵਿੰਦਰ ਸਿੰਘ ਖਾਨਪੁਰ ਹੋਣੀ ਤੇ ਬਾਈ ਕੁਲਵਰਨ ਹੋਣਾਂ ਦੀ ਇਹ ਸੋਚ ਸੀਗੀ ਵੀ ਆਪਾਂ ਇਹ ਉਪਰਾਲੇ ਕਰਦੇ ਰਹੀਏ। ਤੇ ਠੀਕ ਹੈ ਜੀ, ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।